ਹਰਸਿਮਰਨਜੀਤ ਸਿੰਘ ਹੈ ਜੀ।
ਬਾਈ ਜੀ, ਅੱਜ ਤੁਸੀਂ ਸਬਜ਼ੀਆਂ ਜਿਹੜੀਆਂ ਨੇ 13 ਰੁਪਏ ਨੂੰ ਲਾਈਆਂ ਸੀ, ਉਸ ਚੀਜ਼ ਦਾ ਖਿਆਲ ਕਿਵੇਂ ਆਂਦਾ ਮਨ ਦੇ ਵਿੱਚ?
ਇਹ ਖਿਆਲ ਗੁਰੂ ਸਾਹਿਬ ਨੇ ਆਪੇ ਖਿਆਲ ਲੈ ਕੇ ਆਏ ਜੀ। ਇਹ ਮਨੋਂ ਖਿਆਲ ਆਂਦਾ ਹਰ ਸਾਲ ਜੀ, ਇਹ ਗੁਰੂ ਸਾਹਿਬ ਆਪੇ ਕਿਰਪਾ ਕਰਦੇ ਆ ਜੀ।
ਕਿੰਨੇ ਸਾਲਾਂ ਤੋਂ ਲਗਾ ਰਹੇ ਹੋ?
ਇਹ 3 ਸਾਲਾਂ ਤੋਂ ਲਗਾ ਰਹੇ ਹਾਂ ਜੀ ਅਸੀਂ।
ਕਿੰਨੀਆਂ ਕੁ ਸਬਜ਼ੀਆਂ ਬਾਈ ਜੀ ਜਿਹੜੀਆਂ ਅੱਜ 13 ਰੁਪਏ ਨੂੰ ਲਾਈਆਂ?
ਇਹ 13 ਸਬਜ਼ੀਆਂ ਹੁੰਦੀਆਂ ਜੀ। ਉਹ 'ਚ ਨਿੰਬੂ, ਧਨੀਆ ਸਭ ਕੁਝ ਹੁੰਦਾ ਹੈ, ਮਿਰਚਾਂ, ਜੋ ਆਈਟਮਾਂ ਸਬਜ਼ੀ ਦੀ ਹੁੰਦੀਆਂ, 13 ਸਬਜ਼ੀਆਂ, ਉਹ ਫਿਰ ਆਪਾਂ ਲਗਾਉਂਦੇ ਹਾਂ ਜੀ।
ਬਾਈ ਜੀ, ਮਹਿੰਗਾਈ ਦਾ ਜ਼ਮਾਨਾ ਹੈ, ਬੜਾ ਕੁਛ ਅੱਜ ਕੱਲ੍ਹ 13 ਰੁਪਏ 'ਚ ਮੈਨੂੰ ਨਹੀਂ ਲੱਗਦਾ ਕਿ ਕੋਈ ਸਬਜ਼ੀ ਤੁਹਾਨੂੰ ਖੁਦ ਨੂੰ ਵੀ ਪੈਂਦੀ ਹੋਊਗੀ। ਕਿਵੇਂ ਸਭ ਕੁਝ ਮੈਨੇਜ ਕਿਵੇਂ ਕਰਦੇ?
ਬਸ ਉਹ ਗੁਰੂ ਸਾਹਿਬ ਆਪੇ ਕਰ ਲੈਂਦੇ ਆ ਜੀ, ਉਹਨਾਂ ਦੇ ਹੱਥ 'ਚ ਹੀ ਹੈ, ਉਹਨਾਂ ਨੇ ਕਰਨਾ ਬਸ। ਇਹ ਮੈਂ ਨਹੀਂ ਲਾਇਆ, ਉਹਨਾਂ ਨੇ ਲਾਇਆ ਜੀ ਲੰਗਰ।
ਕਿੰਨੇ ਕੁ ਵਜੇ ਤੋਂ ਸ਼ੁਰੂ ਕਰਤਾ ਸੀ?
ਇਹ 6:30 ਵਜੇ ਸ਼ੁਰੂ ਹੋ ਜਾਂਦਾ ਜੀ, 10 ਵਜੇ ਤੱਕ ਚੱਲੂਗਾ ਜੀ। ਇਹ ਹਰ ਰੋਜ਼ ਵੀ ਐਦਾਂ ਹੀ ਸਬਜ਼ੀ ਮੈਂ ਵੇਚਦਾ, ਹਰ ਰੋਜ਼ ਵੀ ਇੰਨੀ ਭੀੜ ਹੁੰਦੀ ਹੈ ਜੀ ਮੇਰੇ ਕੋਲ। ਅੱਜ ਸਪੈਸ਼ਲ ਨਹੀਂ ਹੈਗੀ, ਤੁਸੀਂ ਅੱਗੇ ਵੀ ਆ ਕੇ ਦੇਖ ਸਕਦੇ ਹੋ, ਵੀਡੀਓ ਭਾਵੇਂ ਬਣਾ ਲਿਓ, ਇਹ ਸਪੈਸ਼ਲ ਭੀੜ ਨਹੀਂ ਹੈ, ਹਰ ਵਾਰੀ ਵੀ ਇੰਨੀ ਭੀੜ ਹੁੰਦੀ ਹਰ ਰੋਜ਼।
ਰੋਜ਼ਾਨਾ ਇੰਨੀ?
ਰੋਜ਼ਾਨਾ ਇੰਨੀ ਹੁੰਦੀ, ਤੁਸੀਂ ਆ ਕੇ ਦੇਖ ਲਿਓ ਭਾਵੇਂ।
ਰੇਟ ਜਿਹੜੇ ਆਮ ਦਿਨਾਂ 'ਚ ਹੁੰਦੇ ਆ, ਉਹ ਵੀ ਘੱਟ?
ਆਮ ਦਿਨਾਂ ਨਾਲੋਂ, ਬਾਜ਼ਾਰ ਨਾਲੋਂ ਘੱਟ ਹੋਣਗੇ ਜੀ। ਜੇ ਬਾਜ਼ਾਰ ਤੁਹਾਨੂੰ ਜਿਹੜੀ ਚੀਜ਼ 80 ਰੁਪਏ ਦੀ ਮਿਲਦੀ ਹੈ, ਮੇਰੇ ਕੋਲ 50 ਰੁਪਏ ਦੀ ਲੈ ਸਕਦੇ ਹੋ, ਭਾਵੇਂ ਬਾਜ਼ਾਰੋਂ ਟਰਾਈ ਕਰਕੇ ਫੇਰ ਆ ਸਕਦੇ ਹੋ। ਇਹ ਨਹੀਂ ਮੈਂ ਕਹਿੰਦਾ ਮੈਂ ਝੂਠ ਬੋਲ ਰਿਹਾ ਵਾਂ, ਤੁਸੀਂ ਬਾਜ਼ਾਰੋਂ ਟਰਾਈ ਕਰਕੇ ਫੇਰ ਆਓ।
ਬਾਕੀ ਦੇ ਦੁਕਾਨਦਾਰ ਤੁਹਾਡੇ ਨਾਲ
ਬਾਕੀ ਦੇ ਦੁਕਾਨਦਾਰ ਲੱਗਦੇ ਤਾਂ ਹੈਗੇ ਜੀ, ਸਾਰੇ ਲੱਗਦੇ ਆ ਜੀ। ਹੁਣ ਕੀ ਕਰ ਸਕਦੇ ਆ ਜੀ? ਉਹਨਾਂ ਨੂੰ ਵੀ ਕਹਿੰਦੇ ਤੁਸੀਂ ਜਾਇਜ਼ ਕਮਾ ਲਓ। ਮੈਂ ਤਾਂ ਕੰਮ ਕੱਲ੍ਹ ਛੱਡਦਾ ਜੀ, ਮੈਨੂੰ ਤਾਂ ਕੋਈ ਨਹੀਂ, ਕੋਈ ਨਹੀਂ, ਮੇਰੇ ਬਾਬੇ ਨਾਨਕ ਦੇ ਆਪਣਾ ਕਰਿਆਨੇ ਦਾ ਕੰਮ ਵੀ ਹੈਗਾ ਮੇਰਾ। ਮੈਂ ਤਾਂ ਕਹਿੰਦਾ ਇਹ ਨਜਾਇਜ਼ ਫਾਇਦਾ ਚੱਕਦੇ ਆ ਜੀ, 20 ਵਾਲੀ ਚੀਜ਼ ਸਿੱਧਾ 80 ਵੇਚਦੇ ਆ ਜੀ। ਮੈਂ ਉਹਨਾਂ ਨੂੰ ਕਹਿੰਦਾ 20 ਵਾਲੀ ਚੀਜ਼ 40 ਵੇਚ ਲਓ ਜੀ ਤੁਸੀਂ, ਖਰਾਬ ਮਿਲਾ ਕੇ ਤੁਹਾਡੀ 40, ਤਾਂ ਵੀ ਤੁਹਾਨੂੰ ਪੈਸੇ ਬਚਦੇ ਆ ਜੀ। ਇਹ ਨਜਾਇਜ਼ ਫਾਇਦਾ ਚੱਕਦੇ ਆ ਜਿਹੜੇ।
13-13 ਦਾ ਫਲਸਫਾ ਕਿੰਨਾ ਸਮਾਂ ਕਾਇਮ ਰੱਖੋਗੇ?
ਇਹ ਬਾਬੇ ਨਾਨਕ ਨੇ ਜਦ ਤੱਕ ਰੱਖਿਆ ਤੇ ਉਦੋਂ ਤੱਕ ਚੱਲੀ ਚੱਲੂਗਾ ਜੀ, ਜਦ ਤੱਕ ਗੁਰੂ ਸਾਹਿਬ ਦੀ ਕਿਰਪਾ ਹੋਈ, ਬਾਬੇ ਨਾਨਕ ਦੀ ਕਿਰਪਾ ਹੋਊ।
ਪਿੱਛੇ ਤੁਹਾਡੀ ਦੇਖ ਰਹੇ ਸੀ ਕਨਫੈਕਸ਼ਨਰੀ ਦੀ ਦੁਕਾਨ ਆ, ਉਹਦੇ ਵੀ ਰੇਟ ਘੱਟ ਹੁੰਦੇ?
ਹਾਂਜੀ, ਉਹਦੇ ਹੁਣ ਮੈਂ ਦੁਕਾਨ ਤਿਆਰ ਕਰ ਲਈ, ਪਹਿਲੇ ਮੇਰੇ ਕੋਲ ਸਮਾਨ ਘੱਟ ਸੀ, ਹੁਣ ਥੋੜ੍ਹਾ ਸਮਾਨ ਪਾਊਂਗਾ, ਫਿਰ ਉਹ 'ਚ 20% ਆਫ ਰੱਖੂੰਗਾ ਜੀ।
ਮੇਰਾ ਪਰਮਿੰਦਰ ਕੌਰ ਹੈ। ਹਾਂ, ਹਾਂ, ਸਾਹਮਣੇ ਹੀ ਹੈ ਉਹਦੇ।
ਕੀ ਲੈਣ ਆਏ ਹੋ ਅੱਜ?
ਮੈਂ ਜਿੰਨੀ ਵੀ ਸਬਜ਼ੀਆਂ, ਸਾਗ ਤੋਂ ਲੈ ਕੇ, ਗਾਜਰਾਂ ਤੋਂ ਲੈ ਕੇ, ਮੂਲੀਆਂ, ਜੋ ਵੀ ਹੈ, ਸਭ ਲੈ ਕੇ ਆਈ ਹਾਂ।
ਕਿੰਨੇ ਰੁਪਏ 'ਚ ਸਬਜ਼ੀ ਮਿਲ ਰਹੀ ਹੈ?
13 ਰੁਪਏ, ਸਿਰਫ 13 ਰੁਪਏ।
ਕੋਈ ਵੀ ਸਬਜ਼ੀ ਜਾਂ ਕੋਈ ਕੋਈ?
ਕੋਈ ਨਹੀਂ, ਸਾਰੀਆਂ ਸਬਜ਼ੀਆਂ 13 ਰੁਪਏ।
ਜਿਹੜੀ ਮਰਜ਼ੀ ਲੈ ਲਓ।
ਹਾਂ, ਸਾਰੀ।
ਤੇ ਤੁਸੀਂ ਕਿਹੜੀ ਕਿਹੜੀ ਚੀਜ਼ ਲਿੱਤੀ ਆ ਫਿਰ?
ਤੇ ਮੈਂ ਤਾਂ ਬਹੁਤ ਕੁਝ ਲੈ ਲਿਆ, ਜੋ ਵੀ ਆਇਆ ਸਭ ਲੈ ਲਿਆ ਮੈਨੇ। ਹਾਂ।
ਕਿੰਨੇ ਕੁ ਸਾਲਾਂ ਤੋਂ ਇਹ ਲਗਾਤਾਰ ਇਸ ਤਰ੍ਹਾਂ ਹੀ ਇਹ ਕੰਮ?
ਇਹਨੂੰ ਤਾਂ ਕਈ ਸਾਲ ਹੋ ਗਏ, ਕਈ ਸਾਲ ਹੋ ਗਏ ਜਿੱਦਾਂ ਇਹ ਆਇਆ, ਬਹੁਤ ਸਾਲ ਹੋ ਗਏ ਇਹਨੂੰ ਭਲਾ ਕਰਦੇ ਨੂੰ ਸਭ।
ਕਿੰਨੇ ਵਜੇ ਤੋਂ ਰਸ਼ ਪੈਣਾ ਸ਼ੁਰੂ ਹੋ ਜਾਂਦਾ ਜੀ?
7 ਵਜੇ ਤੋਂ 12 ਵਜੇ ਤੱਕ ਵੀ, 11 ਵਜੇ ਤੱਕ ਵੀ। ਕਈ ਵਾਰੀ ਹੁਣ ਤਾਂ ਅੱਜ ਤਾਂ 12 ਵਜੇ ਤੱਕ ਬੈਠਾ ਏ।
ਕੱਲੀ ਸਬਜ਼ੀ 13 ਰੁਪਏ ਦੀ ਵਿਕ ਰਹੀ ਹੈ ਜਾਂ ਹੋਰ ਸਮਾਨ?
ਨਹੀਂ, ਉਹ ਵੀ ਦੇ ਰਿਹਾ ਹੈ। ਕਈ ਵਾਰੀ ਉਹ ਬਿਸਕੁਟ ਦੇ ਨਾਲ ਬਿਸਕੁਟ ਵੀ ਦੇ ਰਿਹਾ ਹੈ। ਰਾਤ ਕਹਿ ਰਿਹਾ ਸੀ ਮੈਨੂੰ ਵੀ ਮਕਰੋਨੀ ਜਿਹੜੀ ਉਹ ਵੀ ਇੱਕ ਪੈਕਟ ਫ੍ਰੀ ਹੈ। ਨਾ, ਉਹ ਦੇ ਰਿਹਾ, ਦੇ ਰਿਹਾ।
ਗੁਰੂ ਨਾਨਕ ਸਾਹਿਬ ਦਾ ਜਿਹੜਾ 13-13,
ਹਾਂ।
ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਬਸ, ਮੈਂ ਹੋਰ ਤਾਂ
ਜਿਹੜੇ 13 ਰੁਪਏ ਜੋ ਇਹ ਦੇ ਰਹੇ ਆ।
ਉਹਨਾਂ ਨੇ 13-13 ਬੋਲਿਆ ਸੀ ਨਾ ਗੁਰੂ ਨਾਨਕ ਦੇਵ ਜੀ ਨੇ ਕਿ ਉਹ ਇੰਨਾ ਭਲਾ ਕਰਦੇ ਸੀ ਉਹ, ਹਾਂ, ਹਰ ਇੱਕ ਸਾਲ ਉਹੀ ਕਰਦਾ।
ਬਹੁਤ ਚੰਗਾ ਏ। ਇਹ ਤਾਂ ਉਹ ਵੀ 13 13 ਹੀ ਬੋਲੀ ਜਾਂਦਾ, ਉਹ ਵੀ ਵਿਚਾਰੇ ਦੀ ਸਬਜ਼ੀ ਵੀ ਲੋਕ ਚੱਕ ਕੇ ਲੈ ਜਾਂਦੇ ਆ। ਜੇ ਪੈਕਟ ਐਂ ਰੱਖਦੇ ਨੇ, ਇਹਨੂੰ ਪਤਾ ਹੀ ਨਹੀਂ ਲੱਗਦਾ ਵੀ ਇਹ ਪੈਕਟ ਮੇਰਾ ਕੌਣ ਲੈ ਗਿਆ ਚੱਕ ਕੇ। ਕਹਿੰਦਾ ਕੋਈ ਗੱਲ ਨਹੀਂ, ਪਰਮਾਤਮਾ ਏ, ਬਸ ਪਰਮਾਤਮਾ।
ਵਿੱਕੀ ਕਪੂਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਮਾਛੀਵਾੜਾ ਸਾਹਿਬ ਦੇ।
ਸਬਜ਼ੀ ਲੈਣ ਦੇ ਲਈ ਪਹੁੰਚੇ ਸੀਗੇ ਅੱਜ ਦੁਕਾਨ ਦੇ ਉੱਤੇ, ਕੀ ਕਹੋਗੇ?
ਮੈਂ ਤਾਂ ਇਹੀ ਕਹਾਂਗਾ ਜੀ, ਜਿਹੜੀ ਇਹ ਸਿਮਰਨ ਜਿਹੜਾ ਬੰਦਾ ਹੈ, ਜਿਹੜਾ ਸਬਜ਼ੀ ਲਗਾ ਰਿਹਾ, ਹਰ ਸਾਲ ਹੀ ਗੁਰੂ ਨਾਨਕ ਦੇਵ ਦੇ ਗੁਰਪੁਰਬ ਤੇ 13-13 ਰੁਪਏ ਨੂੰ ਹਰੇਕ ਸਬਜ਼ੀ 13-13 ਰੁਪਏ ਨੂੰ ਵੇਚਦਾ, ਚਾਹੇ ਇਹਨੂੰ 20 ਰੁਪਏ ਆਈ ਹੈ, ਚਾਹੇ ਇਹਨੂੰ 25 ਰੁਪਏ, ਜਿੰਨੀ ਮਹਿੰਗੀ ਮਰਜ਼ੀ ਸਬਜ਼ੀ ਆਈ ਹੈ, ਇਹਨੇ ਵੇਚਣੀ ਹਰੇਕ ਸਬਜ਼ੀ 13 ਰੁਪਏ ਨੂੰ। ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ ਵਾਂ ਕਿ ਹੱਕ ਸੱਚ ਦੀ ਖਾਓ। ਜਿਹੜੀ ਕਮਾਈ ਕਰਨੀ ਹੈ ਨਾ ਆਪਣੀ, ਹੱਕ ਸੱਚ ਦੀ ਕਮਾਈ ਕਰੋ, ਉਹਦੇ ਵਿੱਚ ਹੀ ਬਰਕਤ ਮਿਲਣੀ ਹੈ। ਠੀਕ ਹੈ। ਬਾਕੀ ਗੁਰੂ ਨਾਨਕ ਦੇਵ ਜੀ ਨੇ ਜਿਵੇਂ ਸੱਚਾ ਸੌਦਾ ਦੀ ਦੁਕਾਨਦਾਰੀ ਦਾ ਉਪਦੇਸ਼ ਦਿੱਤਾ ਸੀਗਾ ਕਿ ਹਰ ਵੀਰ ਭਾਈ ਨੂੰ, ਜੋ ਵੀ ਆਪਣਾ ਬਿਜ਼ਨਸ ਕਰ ਰਿਹਾ ਬੰਦਾ, ਉਹਨੂੰ ਨੇਕ ਕਮਾਈ, ਹੱਕ ਸੱਚ ਦੀ ਕਮਾਈ ਕਰਨੀ ਚਾਹੀਦੀ, ਉਹਦੇ ਵਿੱਚ ਹੀ ਬਰਕਤ ਮਿਲੇਗੀ, ਉਹਦੇ ਵਿੱਚ ਵਾਧਾ ਤੁਸੀਂ ਦੇਖੋਗੇ। ਖੁਦ ਪਰਮਾਤਮਾ ਤੁਹਾਡੇ ਬਿਜ਼ਨਸ ਨੂੰ ਕਿਵੇਂ ਵਧਾਉਂਦਾ, ਇਹ ਤੁਸੀਂ ਖੁਦ ਇਹਦਾ ਫਲ ਦੇਖੋਗੇ। ਜੇ ਤੇ ਤੁਹਾਡੇ ਬਿਜ਼ਨਸ ਦੇ ਵਿੱਚ ਕਿਸੇ ਵੀ ਕਿਸਮ ਦੀ ਬੇਈਮਾਨੀ ਜਾਂ ਤੁਹਾਡੀ ਨੀਅਤ ਵਿੱਚ ਕੋਈ ਵੀ ਖੋਟ ਆਇਆ, ਉਹਦੇ ਵਿੱਚ ਹਮੇਸ਼ਾ ਲਾਸ ਹੀ ਲਾਸ ਹੋਣਾ ਵਾ, ਕਦੇ ਕੋਈ ਵਾਧਾ ਨਹੀਂ ਮਿਲਿਆ ਕਿਸੇ ਨੂੰ ਵੀ। ਅਜਮਾ ਕੇ ਦੇਖ ਲਓ ਤੁਸੀਂ।
ਮਹਿੰਗਾਈ ਦਾ ਜ਼ਮਾਨਾ ਹੈ ਬਾਈ ਜੀ, ਅੱਜ ਕੱਲ ਇਹ ਚੀਜ਼ ਕਰਨੀ ਬਹੁਤ ਮੁਸ਼ਕਿਲ ਹੋ ਜਾਂਦੀ ਹੈ ਬੜੇ।
ਇਹ ਤਾਂ ਬਹੁਤ ਹੀ ਭਾਗਾਂ ਵਾਲਾ ਬੰਦਾ, ਬਹੁਤ ਗੁਰੂ ਨਾਨਕ ਦੇਵ ਪਾਤਸ਼ਾਹ, ਸੱਚੇ ਪਾਤਸ਼ਾਹ ਦੀ ਇਹਦੇ ਉੱਤੇ ਮਿਹਰ ਬਖਸ਼ਾ ਜੋ ਇਹ ਕਰ ਰਿਹਾ ਵਾ। ਨਹੀਂ, ਅੱਜ ਦੇ ਮਹਿੰਗਾਈ ਦੇ ਜ਼ਮਾਨੇ ਵਿੱਚ ਤੁਸੀਂ ਦੇਖਦੇ ਹੋ, ਸ਼ਹਿਰ ਦੇ ਵਿੱਚ ਬਹੁਤ ਵੱਡੇ ਵੱਡੇ ਸ਼ਾਹੂਕਾਰ ਦੁਕਾਨਦਾਰ ਬੈਠੇ ਨੇ, ਉਹ ਵੀ ਕਰ ਸਕਦੇ ਨੇ, ਪਰ ਜਿਹਦੇ ਉੱਤੇ ਉਸ ਦੀ ਮਿਹਰ ਆ, ਉਹੀ ਕਰੇਗਾ। ਹਰ ਇੱਕ ਦੇ ਵੱਸ ਦਾ ਰੋਗ ਨਹੀਂ ਇਹ। ਗੁਰੂ ਨਾਨਕ ਪਾਤਸ਼ਾਹ ਨੇ ਜਿਹਦੇ ਉੱਤੇ ਮਿਹਰ ਬਖਸ਼ੀ ਆ, ਉਹੀ ਕਰ ਸਕਦਾ। ਔਰ ਇਸ ਚੀਜ਼ ਨੂੰ, ਇਸ ਬੰਦੇ ਨੂੰ ਕਿਸੇ ਚੀਜ਼ ਦੀ ਕਮੀ ਵੀ ਨਹੀਂ ਜੇ ਆਪਾਂ ਕਹੀਏ। ਚਾਹੇ ਸਿਰਫ 2-2 ਰੁਪਏ ਹੀ ਕਮਾ ਰਿਹਾ ਸਬਜ਼ੀ ਮੈਂ, 2 ਰੁਪਏ, 5 ਰੁਪਏ, 10 ਰੁਪਏ ਹੀ ਕਮਾ ਰਿਹਾ ਨਾ, ਉਹਦੇ ਵਿੱਚ ਵੀ ਇਹਨੂੰ, ਕਿਉਂਕਿ ਇਹਦੀ ਨੀਅਤ ਸਾਫ਼ ਆ, ਨੇਕ ਦਿਲ ਇਨਸਾਨ ਆ ਬਸ। ਇਸ ਲਈ ਕਹਿ ਰਿਹਾ ਕਿ ਕਿਸੇ ਦਾ ਵੀ, ਇਸ ਦਾ ਨਹੀਂ, ਕਿਸੇ ਵੀ ਨੇਕ ਇਨਸਾਨ ਦਾ ਕਦੇ ਦਿਲ ਨਾ ਦੁਖਾਓ ਅਤੇ ਹੱਕ ਸੱਚ ਦੀ ਹੀ ਕਮਾਈ ਕਰੋ।
ਡਾਕਟਰ ਸਾਹਿਬ, ਇਹ ਹਰ ਸਾਲ ਲਗਾਉਂਦੇ ਨੇ?
ਹਾਂਜੀ, ਹਰ ਸਾਲ ਲਗਾਉਂਦੇ ਨੇ 13-13 ਰੁਪਏ ਦੇ ਹਿਸਾਬ ਨਾਲ ਸਬਜ਼ੀ, 13 ਰੁਪਏ ਹੀ ਰੇਟ ਰੱਖਦੇ ਆ ਹਰੇਕ ਸਬਜ਼ੀ ਦਾ। ਔਰ ਸ਼ਾਮ ਨੂੰ ਇਹ ਕੇਕ ਵੀ ਕੱਟਣਗੇ। ਅਸੀਂ ਦੇਖਦੇ ਹਾਂ, ਇਸ ਮੇਰੇ ਸਾਹ ਗੁਆਂਢੀ ਹੋਈ ਆ, ਇਸ ਮਹੱਲੇ ਦੇ ਵਿੱਚ ਉਹ ਗੁਰੂ ਨਾਨਕ ਪਾਤਸ਼ਾਹ ਦੇ ਜਨਮ ਦਿਨ ਦੇ ਉੱਤੇ ਕੇਕ ਵੀ ਕੱਟਦਾ ਹੈ ਸਾਰੇ ਮਹੱਲੇ ਵਿੱਚ, ਜਿੰਨੀ ਇਹਦੀ ਸਮਰੱਥਾ ਵਿਚਾਰੇ ਦੀ, ਉਸ ਹਿਸਾਬ ਨਾਲ ਇਹ ਸੇਵਾ ਭਾਵਨਾ ਨਾਲ ਲੱਗਿਆ ਹੋਇਆ ਆਪਣੇ ਕੰਮ।